ਕੁਲਵਿੰਦਰ ਸਿੰਘ।
ਇਹ ਕਿੱਦਾਂ ਘਟਨਾ ਹੋਈ ਹੈ ਵਾਲੀ?
ਇਹ ਭਾਜੀ ਰੋਂਗ ਸਾਈਡ ਆ ਰਿਹਾ ਸੀ।
ਕੌਣ ਆ ਤੁਹਾਡਾ ਕੀ ਹੈਗਾ ਇਹ 'ਚ?
ਇਹ ਮੇਰੇ ਆ ਗੱਡੀ ਆ।
ਗਲਤੀ ਕਿਹਦੀ ਇਹਦੇ ਵਿੱਚ?
ਬਲੈਰੋ ਵਾਲੇ ਦੀ।
ਤੁਸੀਂ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ?
ਮੈਂ ਪਠਾਨਕੋਟ ਜਾਣ ਡਿਆ ਮਾਲ ਭਰਨ, ਭਾਲੋ ਵਾਲੀਆਂ ਫੈਕਟਰੀਓਂ ਆ ਰਿਹਾ।
ਫੇਰ ਦੱਸ ਤੂੰ ਕਿੰਨਾ ਨੁਕਸਾਨ ਕੀਤਾ।
ਜ਼ਿਆਦਾ ਸਪੀਡ 'ਚ, ਓਵਰ ਸਪੀਡ 'ਚ ਆਉਣ ਡਿਆ ਸੀ, ਉਹ ਆਉਂਦਾ ਠੋਕਤੀ ਇਹਨੇ ਗੱਡੀ।
ਰੋਂਗ ਸਾਈਡ ਤੇ ਆ ਰਿਹਾ ਗੱਡੀ ਵਾਲਾ?
ਰੋਂਗ ਸਾਈਡ ਆ ਰਿਹਾ ਸੀ। ਗੱਡੀ ਵਾਲਾ, ਬਲੈਰੋ ਵਾਲਾ।
ਤੁਸੀਂ ਟਰੱਕ ਚਲਾ ਰਹੇ?
ਹਾਂਜੀ, ਮੈਂ ਟਰੱਕ ਚਲਾ ਰਿਹਾ ਸੀ।
ਕਿੰਨੇ ਕੁ ਜਣੇ ਗੱਡੀ 'ਚ ਹੈਗੇ, ਪਤਾ ਕੁਛ ਤੁਹਾਨੂੰ?
ਉਹ ਇਕੱਲਾ ਸੀ, ਅਸੀਂ ਚਾਰ ਜਣੇ ਹਾਂ।
ਤੁਹਾਡੇ ਕੇ ਸੱਟ ਪੇਟ ਤੇ
ਨਹੀਂ, ਸਾਡੇ ਸੱਟ ਫੇਟ ਨਹੀਂ ਹੈਗੀ, ਰਗੜਾਂ ਹੈਗੀਆਂ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਆ, ਗੱਡੀ ਤੁਹਾਡੇ ਸਾਹਮਣੇ ਹੀ ਆ, ਕਿੰਨਾ ਨੁਕਸਾਨ ਹੋਇਆ।
ਅਵਤਾਰ ਸਿੰਘ ਐਸਆਈ।
ਇਹ ਕੀ ਘਟਨਾ ਹੋਈ ਇੱਥੇ?
ਇਹ ਰੌਂਗ ਸਾਈਡ ਆਉਣ ਡਿਆ ਬਲੈਰੋ ਗੱਡੀ ਵਾਲਾ।
ਹਾਂਜੀ।
ਤੇ ਦੂਜੀ ਆ ਕੇ ਤੇ ਇਹਨੇ ਵਿੱਚ ਮਾਰ ਦਿੱਤੀ ਉਹਦੇ ਗੱਡੀ।
ਬੰਦੇ ਦਾ ਕੋਈ ਨਾਮ ਨੂੰ?
ਛੁਰਾ ਬੰਦੇ ਦਾ ਨਾਮ ਦਾ ਪਤਾ ਨਹੀਂ, ਭੱਜ ਗਿਆ ਬੰਦਾ।
ਦੋਵੇਂ ਦੌੜ ਗਏ ਆ ਜੀ?
ਹਾਂ, ਦੋਵੇਂ ਦੌੜ ਗਏ।
ਕਿੰਨੇ ਕੁ ਜ਼ਖਮੀ ਕੋਈ ਹੋਇਆ ਕਿ?
ਜ਼ਖਮੀ ਹੋਏ ਬੰਦੇ।
ਕਿੰਨੇ ਜ਼ਖਮੀ ਹੋਏ ਨੇ? ਕਿੰਨੇ ਜ਼ਖਮੀ ਹੋਏ ਸਰ?
ਮੇਰੇ ਖਿਆਲ ਦੋ ਕੁ ਹੋਏ ਜ਼ਖਮੀ।
ਰੋਂਗ ਸਾਈਡ ਤੋਂ ਕੌਣ ਆ ਰਿਹਾ, ਟਰੱਕ ਵਾਲਾ ਕਿ ਗੱਡੀ ਵਾਲਾ?
ਨਹੀਂ, ਬਲੈਰੋ ਵਾਲਾ।
ਬੰਦਾ ਭੱਜ ਗਿਆ, ਟਰੱਕ ਵਾਲਾ ਕਿੱਥੇ ਹੈ?
ਟਰੱਕ ਵਾਲਾ ਇੱਥੇ ਹੀ।
ਉਹ ਠੀਕ ਹੈ?
ਉਹ ਠੀਕ ਹੈ।